ਹਾਏ ਹਾਏ ਵੇ, ਖੜ ਜੋ ਨਿਆਣਿਓ, ਤੁਸੀਂ ਖੜ ਜੋ, ਦੱਸਨੀ ਆ ਤੁਹਾਨੂੰ ਮੈਂ। ਖਲੋਵੋ ਜਰਾ ਕੁ ਤੁਸੀਂ, ਹੋਣੇ ਨਾ ਹੋਣ ਤੇ। ਹਾਏ ਹਾਏ, ਬਸੰਤ ਕਾਦੀ ਆ ਗਈ ਏ, ਸਿਰ ਭੰਨ ਮਾਰੇ ਨੇ ਇਹਨਾਂ ਨੇ। ਕੋਠਿਆਂ ਦੇ ਉੱਤੇ ਸਵੇਰ ਦੀ ਦਗੜ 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 ਲਾਈ ਪਈ ਏ। ਇੰਜ ਲੱਗਦਾ ਜਿਵੇਂ ਕੋਈ ਘੋਟਨੇ ਮਾਰਦਾ ਹੁੰਦਾ। ਸਾਡੇ ਕੋਠੇ ਮਿਲਿਆ ਤੁਹਾਨੂੰ ਗੰਦ ਪਾਉਣ ਨੂੰ? ਜਾਓ ਭੱਜੋ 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 ਇੱਥੋਂ, ਆਪਣੇ ਕੋਠੇ ਤੇ ਜਾ ਕੇ ਗੰਦ ਪਾਓ। ਖੜ ਜਾਓ, ਤੁਹਾਨੂੰ ਮੈਂ ਲਾਨੀ ਆ ਤੁਹਾਡੀ ਕਲਾਸ। ਵਿਹੜਾ ਏ ਉਹ ਭਰਿਆ ਪਿਆ ਡੋਰਾਂ ਦੇ ਨਾਲ, ਪਤੰਗਾਂ ਹੀ ਪਤੰਗਾਂ, ਪਤੰਗਾਂ ਹੀ ਪਤੰਗਾਂ। ਇੱਕ ਜਿਹੜਾ ਮਲਾਪ ਏ, ਇਹ ਹੋਣਾ ਜਦੋਂ ਦਾ ਆਇਆ, ਇਹਨੇ ਵੀ ਆਖਰ ਚੁੱਕੀ ਏ। ਜੋ ਗਲੀ ਦੇ ਨਿਆਣੇ ਇਕੱਠੇ ਕੀਤੇ ਪਏ ਨੇ ਇਹਨੇ ਸਾਰੇ। ਦੱਸਨੀ ਆ ਤੁਹਾਨੂੰ, ਖੜ ਜਾਓ ਤੁਸੀਂ। ਸਬਜ਼ੀ ਵੀ ਪਤਾ ਨਹੀਂ ਇਹਨਾਂ ਨੇ ਮੈਨੂੰ ਬਣਾਉਣ ਦੇਣੀ ਹੈ ਕਿ ਨਹੀਂ। ਵੇਖਾਂ ਪਹਿਲਾਂ ਅੱਗ ਵੀ ਬਲਦੀ ਹੈ ਕਿ ਨਹੀਂ, ਫਿਰ ਪੜਾਉਣਾ ਵੀ ਹੈ। ਹਾਏ, ਪਤੰਗਾਂ ਹੀ ਪਤੰਗਾਂ, ਡੋਰਾਂ ਹੀ ਡੋਰਾਂ। ਹਾਏ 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 ਹਾਏ, ਫਸ ਗਈ। ਹਾਏ ਹਾਏ, ਆਹ ਕੀ ਹੋ ਗਿਆ ਹੈ? ਫਸ ਗਈ ਆ ਡੋਰ। ਆ ਵੇਖ ਲੈ, ਆ ਵੇਖ, ਪਤਾ ਨਹੀਂ ਕੀ ਕੁਛ ਰੱਖਿਆ ਪਿਆ ਏ। ਮਲਾਪ, ਮਲਾਪ, ਇੱਧਰ ਆ। ਮੈਂ ਕਿਹਾ ਸੀ ਨਾ ਪਤੰਗਾਂ ਘੱਟ ਉਡਾਣੀਆਂ ਨੇ। ਹੈਂ?
ਯਾਰਾਂ ਨੇ ਪਤੰਗ ਲਿਆ, ਪਤੰਗ ਲਿਆ, ਚੜ੍ਹ ਗੋਰੀਏ, ਚੜ੍ਹਿਆ ਇੱਕ ਵਾਰ, ਇੱਕ ਵਾਰ ਗੋਰੀਏ। ਉਹ ਕੀ ਲਿਆਂਦਾ ਵੀ ਨਾ ਪੱਕੀ ਡੋਰ ਦਾ, ਪੂਛ ਨਾਲ ਬੰਨਿਆ ਸੁਨੇਹਾ ਗੌਰ ਦਾ, ਤੁਹਾਡੀ ਕੋਠੇ ਉੱਤੇ ਡਿੱਗੂ ਕੰਨੀ ਵਾਰ ਗੋਰੀਏ। ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ।
ਚੱਲ ਮਣਾ, ਅੱਗ ਤੇ ਬਲੀ, ਸਬਜ਼ੀ ਤੇ ਬਣਾਵਾਂ। ਵੇ ਡਿੱਗ ਨਾ ਪਈਂ।
ਨਹੀਂ ਡਿੱਗਦਾ।
ਹੋਣਾ ਨਾ ਹੋਵੇ ਤੇ ਗੱਲ ਹੀ ਨਹੀਂ ਮੰਨਦਾ, ਗੱਲ ਹੀ ਨਹੀਂ ਮੰਨਦਾ। ਡਿੱਗ ਪੈਣਾ ਤੂੰ ਜਿਹੜੇ ਹੱਲਣ ਲੱਗਾ ਤੂੰ ਪੇਚੇ ਪਾਣ। ਘੰਟਾ ਹੋ ਗਿਆ ਤੈਨੂੰ ਪੇਚੇ ਪਾਉਂਦੇ ਨੂੰ।
1 ਘੰਟਾ ਹੋਇਆ।
ਦੁਖੀ ਕਰ ਲਿਆ ਇਹਨਾਂ ਨੇ। ਸ਼ੁਕਰ ਹੋਏਗਾ, ਨਿਕਲੇਗਾ ਅੱਜ ਦਾ ਦਿਨ। ਡੋਰਾਂ ਹੀ ਡੋਰਾਂ ਫਸਦੀਆਂ ਫਿਰਦੀਆਂ ਨੇ ਪੈਰਾਂ 'ਚ। ਡਿੱਗ ਨਾ ਪਈਂ। ਡੋਰਾਂ ਵਾਲੀ ਖੇਡ, ਪਤੰਗਾਂ ਵਾਲੀ ਖੇਡ, ਕੋਈ ਹੋਰ ਖੇਡ ਖੇਡੋ ਦੱਸ। ਖੜ ਜਾਓ ਤੁਸੀਂ, ਖੜ ਜਾਓ, ਖੜ ਜਾਓ। ਆ ਗਈ ਮੈਂ, ਆ ਗਈ। ਆਹੀ ਲੱਭਿਆ ਸੀ ਤੁਹਾਨੂੰ? ਆਪਣੇ ਕੋਠੇ ਤੇ ਗੰਦ ਪਾਓ ਜਾ ਕੇ, ਜਾਓ ਜਾਓ। ਕਿਵੇਂ ਗੰਦ ਪਾਣ ਲੱਗੇ ਨੇ ਸਾਡੇ ਕੋਠੇ ਤੇ। ਦਗੜ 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 ਲਾਈ ਪਈ ਏ ਸਵੇਰ ਦੀ ਇਹਨਾਂ ਨੇ। ਹਾਂ, ਦਗੜ ਦਗੜ, ਇੰਜ ਲੱਗਦਾ ਜਿਵੇਂ ਸਿਰ ਤੇ ਕੋਈ ਘੋਟਨੇ ਮਾਰਦਾ ਹੁੰਦਾ। ਇੰਨਾ ਬੁਰਾ ਹਾਲ ਕੀਤਾ ਪਿਆ। ਖਲੋ ਜਾਓ ਮੇਰੇ ਨਿਆਣਿਓ ਤੁਸੀਂ, ਖੜ ਜਾਓ ਤੁਸੀਂ, ਭੱਜੋ ਭੱਜੋ ਆਪਣੇ ਘਰਾਂ ਨੂੰ ਜਾਓ। ਭੱਜਦੇ ਨਹੀਂ ਤੁਸੀਂ? ਖੜ ਜਾਓ, ਮੈਂ ਖੜ ਜਾਓ। ਹੋਣੇ ਨਾ ਹੋਣ ਤੇ। ਮਲਾਪ, ਤੂੰ ਵੀ ਟਿਕ ਜਾ, ਹੋਰ ਨਾ ਪੇਚਾ ਪਵਾ ਲਈਂ ਕੋਈ। ਇਹਨੇ ਕਿਹੜਾ ਸੁਣਨੀ ਏ ਮੇਰੀ ਹੁਣੇ ਨੇ। ਚੱਲ ਬਣ ਗਈ ਸਬਜ਼ੀ ਵੀ। ਹੱਥ ਸੜ ਗਿਆ, ਪੋਣਾ ਵੀ ਨਹੀਂ ਲਿਆਈ ਮੈਂ। ਵੇ ਮਲਾਪ, ਪੈ ਗਏ ਨੀ ਪੇਚੇ ਤੇਰੇ? ਆ ਜਾ ਜੇ ਪੈ ਗਏ ਨੇ ਤੇ।
ਨਹੀਂ ਪਏ।
ਸਬਜ਼ੀ ਤੇ ਬਣ ਗਈ, ਮਲਾਪ ਨੂੰ ਵੇਖ ਕੇ ਆਉਣੀ ਆ ਕੀ ਕਰਦਾ ਪਿਆ। ਆਏ, ਉੱਠਿਆ ਕਿਹੜਾ ਜਾਣਾ ਹੈ।
ਆਈ ਗਿਆ ਵਿੱਚ, ਪਾਈ ਗਿਆ ਵਿੱਚ, ਪਾਈ ਗਿਆ ਵਿੱਚ, ਪਾਈ ਗਿਆ ਵਿੱਚ, ਪਾਈ ਗਿਆ ਵਿੱਚ। ਆਈ ਗਿਆ, ਸੜ ਗਿਆ ਮੈਂ। ਆ ਸੜ ਗਿਆ, ਉਹ ਸੜ ਗਿਆ।
ਹਾਏ ਹਾਏ, ਕੀ ਹੋ ਗਿਆ ਈ? ਹਾਏ ਵੇ, ਹਾਏ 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 ਹਾਏ। ਹੁਣ ਪਿਆ ਈ ਪੇਚਾ। ਹੋਣਾ ਨਾ ਹੋਵੇ ਤੇ ਘੰਟਾ ਹੋ ਗਿਆ, ਪੇਚਾ ਪੈ ਗਿਆ, ਪੇਚਾ ਪੈ ਗਿਆ, ਪੇਚਾ ਪੈ ਗਿਆ। ਚੱਲ ਲਾਵਾਂ ਕੁਛ, ਚੱਲ ਆ ਜਾ। ਹੋਏ ਪੇਚਿਆਂ ਦੇ।
ਹਾਂਜੀ ਗਾਇਜ਼, ਮੈਂ ਤੁਹਾਨੂੰ ਇੱਕ ਫਨੀ ਵੇ ਦੇ ਨਾਲ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਬੇਸ਼ੱਕ ਬਸੰਤ ਦਾ ਤਿਉਹਾਰ ਬਣਾਇਆ ਫਨ ਦੇ ਲਈ ਗਿਆ ਹੈ, ਪਰ ਜਦੋਂ ਆਪਾਂ ਆਪਣੇ ਫਨ ਦੀ ਲਿਮਿਟ ਕ੍ਰਾਸ ਕਰ ਜਾਂਦੇ ਹਾਂ ਨਾ, ਤਾਂ ਬਹੁਤ ਵੱਡੇ ਵੱਡੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਾਂ। ਸੋ ਪਲੀਜ਼ ਬੀ ਕੇਅਰਫੁਲ, ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖੋ।